ਕਰੀ ਬੰਦਨਾ ਦੂਤ ਬਿਨਤੀ ਨਮਾਮੰ। ਪਠੀ ਪਤ੍ਰਿਕਾ ਛੋਰ ਅਲਕੇਸ ਤਾਮੰ। ਕਰੀ ਦੂਤ ਕੀ ਤੋਖ ਨਾ ਬਿਬਿਧ ਭਾਂਤਾ। ਕਹਿਓ ਜਾਏ ਕਹੀਓ ਕੁਸਲ ਛੇਮ ਭਰਾਤਾ। ਸਭੇ ਦੁਸ਼ਟ ਮਾਰੋ ਕਰਹੁ ਨਾਹਿ ਚਿੰਤਾ। ਹਨਹੁ ਦੂਤ ਅਸੁਰੰ ਤਵਨ ਬੈਰੀ ਦੰਤਾ। ਭਈ ਆਗਿਆ ਦੁਤਤ ਤੇ ਪਧਾਰਿਓ। ਕਿਤਿਓ ਦਿਵਸ ਬੀਤਿਓ ਬਰੁਨ ਪੂਰਨ ਹਾਰਿਓ। ਭਇਓ ਜਾਇ ਪ੍ਰਾਪਤ ਬਰੁਨ ਲੋਕ ਮਾਹੀ। ਕਹੀ ਵਾਰਤਾ ਸਗਲ ਦੁਰਗਪਾਲ ਪਾਹੀ। ਦਵਾਰਪਾਲੋ ਬਾਚ ਕਹਾਂ ਜਾਏ ਸਦੇਸ ਸੰਦੇਸ ਜਲ ਏਸ ਤਾਈ। ਅਮਰ ਲੋਕ ਤੇ ਇੰਦਰ ਪਾਤੀ ਪਠਾਈ। ਕਰੀ ਆਗਿਆ ਬੈਰ ਦੈ ਦੂਤ ਲਾਇਓ ਲਿਓ ਬੋਲ ਸੀਘਰ ਦੁਰਗ ਪਾਲ ਤਾਇਓ। ਕਰੀ ਦੂਤ ਅੰਤਹ ਪੁਰੀ ਕੋ ਪੈਸਾਰੀ। ਕਰੀ ਬੰਦਨਾ ਦੂਤ ਪ੍ਰਣਮ ਜੁਹਾਰੀ। ਦਈ ਪਤ੍ਰਿਕਾ ਦੂਤ ਬਾਚੀ ਜਲੇਸੰ। ਪੁਛੀ ਬਾਰਤਾ ਸਕਲ ਕੁਸਲੰ ਸੁਰੇਸੰ। ਸਮਾਚਾਰ ਸਗਰੀ ਕੁਸਲ ਛੇਮ ਦੀਨੀ। ਕਰੀ ਪਾਲਨਾ ਦੂਤ ਕੀ ਬਿਧ ਨਵੀਨੀ। ਜਲ ਜਲੇਸੋ ਵਾਚ ਕਹਿਓ ਜਾਏ ਕਹਿਓ ਨਾ ਚਿਤ ਚਿੰਤ ਕੀਜੈ। ਹਨੋ ਦੁਸ਼ਟ ਦੈਤੰ ਸਗਲ ਸੁਖ ਲੀਜੈ। ਲਈ ਰੁਖ ਸਦੀ ਦੂਤ ਤਹ ਤੇ ਪਧਾਰਿਓ। ਅਮਰ ਲੋਕ ਤੇ ਮ੍ਰਿਤ ਮ੍ਰਿਤਯ ਮੰਡਲ ਸਿਧਾਰਿਓ। ਵਿਸ਼ਨ ਪਦ ਸਾਰੰਗ ਕਾਫੀ। ਦਈ ਦੂਤ ਲਾ ਪਤ੍ਰਿਕਾ ਦੀਪ ਦੀਪੰ। ਪਠੈ ਦੇਸ ਵਿਦੇਸ ਨਰਪਤ ਸਮੀਪੰ। ਚਲਿਓ ਆਪ ਤਹ ਤੇ ਛਡਿਓ ਮਾਤ ਲੋਕੰ। ਤਕੀ ਸੇਖ ਨਗਰੀ ਮਿਟਿਓ ਸਰਬ ਸੋਖੰ। ਮਹਾਭੀਮ ਬਿਕਰਾਲ ਤਛਕ ਫੁੰਕਾਰੇ। ਅਨਿਕ ਨਾਗ ਪਨੰਗ ਪਨੰਗ ਭਿਆਨਕ ਡਕਾਰੇ। ਦਈ ਦੂਤ ਤਹ ਸੇਸ ਕੀ ਸ੍ਰੀ ਦੁਹਾਈ। ਪਠਿਓ ਇੰਦਰ ਰਾਜਾ ਸਮਾਚਾਰ ਪਾਈ। ਭਏ ਏਕਠੇ ਸਗਲ ਕੁਲ ਅਸ਼ਟ ਨਾਗੰ। ਜੁਰੈ ਆਨ ਦਿਗ ਡਿਗ ਦੂਤ ਕੇ ਬਾਗ ਬਾਗੰ। ਚਲਾ ਲੈਸਕ ਲੈਸਕ ਲਸਾਤ ਸੁਰਦੂਤ ਤਾਈ। ਕਰੀ ਖਬਰ ਸ੍ਰੀ ਸੇਖ ਪਹਿ ਮਾਥ ਨਾਈ। ਅਯੋ ਦੂਤ ਸੁਰਪੁਰ ਪੱਤਰੀ ਪਠਾਈ। ਕਹਿਓ ਬੇਗ ਲੈ ਆਓ ਸੁਰਦੂਤ ਤਾਈ। ਧਏ ਏਕ ਤੇ ਏਕ ਲੈ ਦੂਤ ਆਏ। ਕਰੀ ਬੰਦਨਾ ਦੂਤ ਮਾਥਾ ਨਿਵਾਏ। ਵਿਸ਼ਨ ਪਦ ਸਾਰੰਗ ਅਹੋ ਮਿੱਤਰ ਦੂਤੰ ਕਹੋ ਕੁਸਲ ਭਾਈ। ਦਈ ਪਤ੍ਰਿਕਾ ਦੂਤ ਤਤ ਛਿਨ ਬਚਾਈ। ਬਿਬਿਧ ਭਾਂਤ ਆਦਰ ਕਰੀ ਤੋਖ ਦੂਤੰ ਕਹਿਓ ਜਾਏ ਕਹੀਓ ਕੁਸਲ ਛੇਮ ਮੀਤੰ। ਨਾ ਚਿਤ ਚਿੰਤ ਕੀਜੈ ਸਗਲ ਦੁਸ਼ਟ ਮਾਰੋ। ਅਕੰਟਕ ਕਰੋ ਰਾਜ ਅਸੁਰਨ ਸੰਘਾਰੋ। ਚਲਿਓ ਲੈ ਬਿਦਾ ਦੂਤ ਮਾਥਾ ਨਿਵਾਇਓ। ਕਿਤੇ ਦਿਵਸ ਬੀਤੇ ਨਿਕਟ ਸਿੰਧ ਆਇਓ।
ਧਰਿਓ ਧਿਆਨ ਬਿਸਨੰ ਤਸਿਓ ਮਧ ਸਾਗਰ ਉਦਪ ਸ਼ੀਰ ਥੋ ਜਹ ਪਹੁੰਚਿਓ ਜਾਏ ਨਾਗਰ। ਦਈ ਪਤਰਿਕਾ ਦੂਤ ਦੁਰਗਪਾਲ ਤਾਈ ਪਠਿਓ ਇੰਦਰ ਰਾਜਾ ਕਹੂੰ ਬੇਗ ਜਾਈ। ਗਇਓ ਦੁਰਗਪਾਲੰ ਸੁ ਅੰਤਹ ਪੁਰਾਨੰ ਕਰੀ ਕੋਟ ਤਸਲੀਮ ਬੰਦਨ ਚਰਾਨੰ। ਜਹਾਂ ਸ੍ਰੀ ਬਿਸ਼ਨ ਦੇਵ ਪੋੜੇ ਗੋਪਾਲਾ ਬਨੀ ਸੇਕ ਸਹਿ ਜਾਤਹਾਂ ਨਾਗਮਾਲਾ। ਜੈ ਵਿਜੈ ਬਾਚ ਸ੍ਰੀ ਲక్ష్ਮੀ ਪਤ ਪ੍ਰਤ ਬਿਸ਼ਨ ਪਦ ਸਾਰੰ। ਕਾਫੀ ਕਰੀ ਕੋਟ ਅਸਤੁਤ ਸ੍ਰੀ ਨਾਥ ਕੇਰੀ ਕਿਰਪਾ ਸਿੰਧ ਸ੍ਰੀ ਲక్ష్ਮੀ ਕੰਤ ਕੇਰੀ। ਨਮੋ ਬਿਘਨ ਹਰਤਾ ਬੈਕੁੰਠ ਗਾਮੀ ਨਮੋ ਛੀਰ ਸਾਗਰ ਬਸਤ ਦੇਵ ਸੁਆਮੀ। ਸਰਨਿਯੰ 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 ਦਿਆਲੰ ਨਮੋ ਪਾਰ ਬ੍ਰਹਮੰ ਅਨੰਤੰ ਕਿਰਪਾਲੰ ਮਹਾਦੇਵ ਦੇਵੰ ਸ੍ਰੀਨਾਥ ਸੁਆਮੀ ਨਮੋ ਸ੍ਰੀ ਧਰੰ ਦੇਵ ਰਿਪ ਬਿਆਲ ਗਾਮੀ। ਨਮੋ ਕਵਲ ਨਯਨੰ ਸ੍ਰੀ ਪਤ ਮੁਰਾਰੀ ਕਵਲ ਨਾਭ ਪਦ ਪੰਕਜੰ ਬ੍ਰਧ ਬ੍ਰਤ ਧਾਰੀ। ਨਮੋ ਸਿਆਮਲੰ ਪੀਤਬਾਨੰ ਨਮਾਮੰ ਨਮੋ ਚਕਰਪਾਨੰ ਨਮੋ ਭਾਰਤਾਮੰ। ਨੀਲਾਭੁੰਜੰ ਸਿਆਮਲੰ ਕਮਲ ਬੰਦਨੰ ਸ੍ਰੀ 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 ਧਰੰ ਅਚੂਤੰ ਛੀਰ ਸਦਨੰ। ਨਮੋ ਮਾਧਵੰ ਸੁਕਲ ਅੰਬਰ ਖਰਾਰੀ ਨਮੋ ਕੇਸ਼ਵੰ ਵਾਸੁਦੇਵੰ ਮੁਰਾਰੀ। ਨਾਰਾਇਣੰ ਗੋਪ ਬਲਭ ਗੋਪਾਲਾ ਨਮੋ ਸੇਕ ਸੈਨੰ ਉਰੰ ਬਨੰ ਮਾਲਾ। ਨਮੋ ਸ਼ੰਖ ਚਕਰੰ ਗਦਾ ਪਦਮ ਹਾਥੰ ਨਮੋ ਕਾਨ ਕੁੰਡੰ ਤਰੰ ਮੁਕਟ ਮਾਥੰ। ਨਮੋ ਸ੍ਰੀ ਗੋਬਿੰਦ ਮੁਕਟੰ ਮੁਰਾਰੀ ਨਮੋ ਸਹਸਰਾਸ਼ ਸਹਸ ਮੂਰਤ ਧਾਰੀ। ਨਮੋ ਸਹੰਸਰ ਪਾਦੋ ਨਮੋ ਸਹੰਸਰ ਹਸਤੰ ਨਮੋ ਸਹਸਰਾਨਨ ਨਮਸਤੰ ਨਮਸਤੰ। ਨਾਰਾਇਣੰ ਵਾਸੁਦੇਵੰ ਨਮਸਤੇ ਨਮੋ ਸ਼ੰਖ ਚਕਰ ਗਦਾ ਪਦਮ ਹਸਤੇ। ਨਮੋ ਸਰਬ ਵਿਆਪੀ ਨਮੋ ਦੁਸ਼ਟ ਖਾਪੰ ਨਮੋ ਕੰਤ ਕਮਲਾਪਤੇ ਦੇਵ ਥਾਪੰ। ਬਿਸ਼ਨ ਪਦ ਸਾਰੰ ਕਾਫੀ ਨਮੋ ਛੇਮ ਕਰਤਾ ਨਮੋ ਬਿਘਨ ਨਾਸੰ। ਨਮੋ ਸ੍ਰਿਸ਼ਟ ਪਰਦਾ ਹਿਰਦੈ ਸੰਤ ਬਾਸੰ। ਨਮੋ ਕਾਲ ਕਾਲੰ ਨਮੋ ਦੇਵ ਦੇਵੰ ਅਜੋਨੀ ਅਜੈ ਆਦਿ ਕਰਤਾ ਅਪੇਵੰ। ਨਮੋ ਮਛ ਕਛੰ ਨਮੋ ਬਰਾਹ ਰੂਪੰ ਨਮੋ ਨਾਰਸਿੰਘ ਪਰਮ ਪਰਸ ਰਾਮ ਭੂਪੰ। ਨਮੋ ਰਾਮਚੰਦਰੰ ਨਮੋ ਬਾਵਨੇਯੰ ਨਮੋ ਕ੍ਰਿਸ਼ਨ ਸੁਆਮੀ ਜਗਨਨਾਥ ਭਈਐ। ਨਮੋ ਨੇਹ ਕਲੰਕੰ ਦਸੰ ਰੂਪ ਧਾਰੀ ਨਮਸਤੰ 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 ਮੁਰਾਰੀ। ਅਹੋ ਦੇਵ ਸੁਆਮੀ ਪਠਿਓ ਇੰਦਰ ਰਾਜਾ ਲਿਖੀ ਪਤਰਿਕਾ ਬੇਨਤੀ ਸੁਭਰ ਸਾਜਾ। ਸੁਨੀ ਉਸਤਤੰ ਭਏ ਭਗਵੰਤ ਦਿਆਲਾ ਕਹਿਓ ਬੋਲਲਾ ਦੂਤ ਕੋ ਦੁਰਗ ਪਾਲਾ ਦਵਰਗ ਦਵਾਰਪਾਲਾ। ਲਿਓ ਬੋਲ ਦੂਤੰ ਕਰੀ ਤਹ ਪੈਸਾਰੀ ਕਰੀ ਬੰਦਨਾ ਦੂਤ ਕੋਟੰ ਜੁਹਾਰੀ।